ਲਓ ਵੀ ਸੰਗਤੇ, ਕਹਾਣੀ ਭਰਨ ਲੱਗਿਆਂ। ਪੁਰਾਣੇ ਵੇਲਿਆਂ ਦੀ ਗੱਲ ਐ, ਇੱਕ ਸਿੱਧਾ ਸਾਦਾ ਬੰਦਾ ਸੀ ਤੇ ਉਹ ਭਾਈ ਆਪਦੀ ਖੇਤੀਬਾੜੀ ਕਰਦਾ ਸੀ। ਪਰ ਜਿਹੜੀ ਉਹਦੇ ਘਰ ਵਾਲੀ ਸੀ, ਉਹਦਾ ਭਾਈ ਚਾਲ ਚਲਣ ਸੀ ਜਿਹੜਾ, ਉਹ ਸਹੀ ਨਹੀਂ ਸੀ। ਤੇ ਇਸੇ ਤਰ੍ਹਾਂ ਹੀ ਉਹ ਪਿੰਡ 'ਚ ਹਰਲੋ ਹਰਲੋ ਕਰਦੀ ਤੁਰੀ ਫਿਰਦੀ ਰਹਿੰਦੀ। ਤੇ ਰੋਜ਼ ਉਹਨਾਂ ਟਾਈਮਾਂ 'ਚ ਹੁੰਦਾ ਸੀ ਵੀ ਹੱਟੀ ਹੁੰਦੀ ਸੀ ਜਾਂ ਭੱਠੀ ਹੁੰਦੀ ਸੀ, ਤੇ ਇਸ ਤਰ੍ਹਾਂ ਉਹ ਬਾਣੀਏ ਦੀ ਹੱਟੀ ਤੇ ਰੋਜ਼ ਹੀ ਤੁਰੀ ਫਿਰਦੀ ਬਿਨਾਂ ਗੱਲੋਂ। ਤੇ ਇਸ ਤਰ੍ਹਾਂ ਜਿਹੜਾ ਅੱਗੇ ਹੁਣ ਤਾਂ ਲੋਕ ਤੁਰੇ ਫਿਰਦੇ ਨੇ, ਪਰ ਉਦੋਂ ਚੰਗਾ ਨਹੀਂ ਸੀ ਮੰਨਿਆ ਜਾਂਦਾ। ਸਾਰਾ ਦਿਨ ਹੀ ਜਿਹੜਾ ਬੰਦਾ ਬਿਨਾਂ ਗੱਲ ਤੋਂ ਗੇੜੇ ਜਿਹੇ ਖਾਈ ਜਾਂਦਾ। ਕੰਮ ਧੰਦੇ ਵਾਲੇ ਚਲੋ ਮਰਦ ਸੀ ਜਿਹੜੇ, ਉਹ ਆਪਦਾ ਖੇਤ ਖੂਤ ਤੁਰੇ ਫਿਰਦੇ ਰਹਿੰਦੇ ਸੀ, ਪਰ ਔਰਤਾਂ ਨੂੰ ਨਹੀਂ ਸੀ ਚੰਗਾ ਮੰਨਦੇ। ਹੁਣ ਜਦੋਂ ਉਹਦੇ ਚਾਲੇ ਨਹੀਂ ਸੀ ਠੀਕ, ਤਾਂ ਉਹਦੇ ਘਰ ਵਾਲੇ ਨੂੰ ਉਹ ਚੰਗੀ ਨਹੀਂ ਸੀ ਲੱਗਦੀ। ਤੇ ਉਹ ਰੋਜ਼ ਭਾਈ ਬਾਣੀਏ ਦੀ ਹੱਟੀ ਤੇ, ਤੇ ਜਿੰਨਾ ਟਾਈਮ ਉਹ ਜਾਂਦੀ ਨਾ, ਆਪਦੇ ਘਰ ਵਾਲੇ ਨੂੰ ਵੱਢੂੰ ਵੱਢੂੰ ਕਰੀ ਜਾਂਦੀ। ਤੇ ਉਹ ਰੋਕਦਾ ਵੀ ਉਹਨੂੰ, ਪਰ ਇਹੋ ਜਿਹੀ ਜਿਹੜੀ ਜਨਾਨੀ ਹੁੰਦੀ ਆ, ਰੋਕਿਆ ਨਹੀਂ ਰਹਿੰਦੀ ਹੁੰਦੀ। ਤੇ ਬਾਕੀ ਉਹ ਕਿਹੜਾ ਵਿਚਾਰਾ ਘਰੀਂ ਬੈਠਾ ਰਹਿੰਦਾ ਸੀ ਅੱਠੋਂ ਪਹਿਰ, ਵੱਡੇ ਵੇਲੇ ਉੱਠਣਾ ਤੇ ਉੱਠ ਕੇ ਹਲ ਜੋੜਨਾ ਤੇ ਸਾਰੀ ਦਿਹਾੜੀ ਖੇਤਾਂ 'ਚ ਕੰਮ ਕਰਦੇ ਰਹਿਣਾ। ਤੇ ਇਸ ਤਰ੍ਹਾਂ ਉਹਦਾ ਤਾਂ ਦਿਨ ਲੰਘ ਜਾਂਦਾ ਸੀ। ਤੇ ਇੱਧਰ ਜਿਹੜੀ ਉਹ ਜਨਾਨੀ ਸੀ, ਉਹਨੂੰ ਵੀ ਮੌਜ ਸੀ, ਕਿਤੇ ਖਾਓ ਕਿਤੇ ਪੀਓ, ਉਹ ਕਿਹੜਾ ਘਰੇ ਆਉਂਦਾ ਸੀਗਾ। ਤੇ ਉਹ ਸਿਆਣੇ ਕਹਿੰਦੇ ਹੁੰਦੇ ਨੇ, ਸੱਸ ਨਾ ਨਨਾਣ, ਵਹੁਟੀ ਆਪੇ ਪ੍ਰਧਾਨ। ਉਹੀ ਗੱਲ ਸੀ, ਉਹ ਜਨਾਨੀ ਸੀ ਜਿਹੜੀ, ਉਹ ਇਕੱਲੀ ਹੋਈ ਸੀ ਘਰੇ, ਤੇ ਉਹਨੂੰ ਕੋਈ ਡਰ ਵੀ ਹੈ ਨਹੀਂ ਸੀ ਪਿੱਛੇ। ਤੇ ਉਹ ਘਰ ਘਰ, ਗਲੀਆਂ ਗਲੀਆਂ ਐਵੇਂ ਅਵਾਰਾ ਹੀ ਤੁਰੀ ਫਿਰਦੀ ਸੀ। ਤੇ ਇੱਕ ਵਾਰੀ ਪਕਾ ਕੇ ਰੁੱਖੀਆਂ ਮਿੱਸੀਆਂ ਆਪਦੇ ਘਰ ਵਾਲੇ ਨੂੰ ਖੇਤ ਫੜਾ ਆਉਂਦੀ, ਕੇਰਾਂ ਮੱਥਾ ਡੰਮਿ ਆਉਂਦੀ, ਮੁੜ ਕੇ ਸਾਰਾ ਦਿਨ ਵਿਹਲੀ। ਤੇ ਆਪ ਚੰਗਾ ਰਿੰਨ੍ਹ ਕੇ, ਚੰਗਾ ਪਕਾ ਕੇ ਤੇ ਵਧੀਆ ਖਾਂਦੀ ਤੇ ਮੌਜ ਉਡਾਉਂਦੀ। ਤੇ ਭਈ ਇੱਕ ਦਿਨ ਉਹਨੇ ਕਣਕ ਬੀਜਣੀ ਸੀ, ਤੇ ਜਿਹੜਾ ਬੀਜ ਸੀ ਉਹ ਤਾਂ ਉਹਨੇ ਆਪਦੇ ਬਲਦਾਂ ਨਾਲ ਹੀ ਲੈ ਗਿਆ ਖੇਤ। ਪਰ ਵਾਹ ਕੇ ਜਦੋਂ ਸਿੱਟਾ ਦੇਣ ਲੱਗਿਆ, ਉਹਨੂੰ ਯਾਦ ਆਇਆ ਵੀ ਸਰ੍ਹੋਂ ਦਾ ਬੀਜ ਤਾਂ ਘਰੇ ਹੀ ਰਹਿ ਗਿਆ, ਆਲੇ 'ਚ ਪਿਆ, ਵੀ ਹੁਣ ਹੋਵੇ ਨਾ ਤਾਂ ਘਰੇ ਜਾ ਕੇ ਫਿਰ ਲਿਆਉਣਾ ਪਊਗਾ। ਤੇ ਪਿੰਡ ਨੇੜੇ ਸੀ। ਉਹ ਭਾਈ ਹਲ ਖੜ੍ਹਾ ਕੇ ਵਾਹੋ ਤਾਹੀ ਪਿੰਡ ਨੂੰ ਭੱਜ ਲਿਆ। ਤੇ ਜਦੋਂ ਘਰੇ ਆਇਆ, ਉਹਨੇ ਦੇਖਿਆ ਉਹਦੇ ਘਰ ਵਾਲੀ ਘਰੇ ਨਾ, ਉਹ ਰੋਟੀਆਂ ਲੈ ਕੇ ਕਿਸੇ ਹੋਰ ਰਾਹ ਹੋ ਕੇ ਖੇਤ ਗਈ ਸੀ। ਤੇ ਉਹਨੇ ਘਰੇ ਨਿਗਾਹ ਜਿਹੀ ਮਾਰੀ ਜਦੋਂ, ਤਾਂ ਸਵਾਤ ਦੇ ਵਿੱਚ ਚਰਖਾ ਡਾਹਿਆ ਦੇਖਿਆ ਤੇ ਉਹਦੇ ਕੋਲ ਹੀ ਇੱਕ ਗੰਨਾ ਪਿਆ ਤੇ ਸਿੱਕੂ ਦੇ ਵਿੱਚ ਤਿਲ ਪਏ, ਚੌਲ ਪਏ ਤੇ ਸ਼ੱਕਰ ਰਲਾ ਕੇ ਰੱਖੇ ਹੋਏ ਸੀ। ਤੇ ਉਹਨੇ ਤਿਲ ਚੌਲ ਭਈ ਪੂਰੇ ਸਵਾਦ ਨਾਲ ਖਾਧੇ ਤੇ ਆਲਿਆਂ ਚੋਂ ਸਰ੍ਹੋਂ ਦਾ ਬੀ ਕੱਢ ਕੇ ਤੇ ਦੇ ਕੇ ਕੱਸ 'ਚ ਹੱਥ 'ਚ ਗੰਨਾ ਫੜ ਕੇ ਸਾਰੇ ਰਾਹ ਗੰਨਾ ਚੂਪਦਾ ਭਈ ਤੁਰਿਆ ਗਿਆ। ਤੇ ਉਹਦਾ ਗੰਨਾ ਖੇਤ ਅੱਪੜਨ ਤੋਂ ਪਹਿਲਾਂ ਮੁੱਕ ਗਿਆ। ਤੇ ਉਹ ਖੇਤ ਜਦੋਂ ਪਹੁੰਚਿਆ ਤਾਂ ਬਹੁਤ ਹੈਰਾਨ ਹੋਇਆ। ਉਹਦੀ ਵਹੁਟੀ ਸੀ ਜਿਹੜੀ, ਉਹ ਉੱਥੇ ਵੀ ਨਹੀਂ ਸੀ। ਹੁਣ ਉਹ ਜਿਹੜੀ ਜਨਾਨੀ ਸੀ, ਉਹਦਾ ਸੁਭਾਅ ਆਈ ਸੀ, ਉਹ ਘਰੋਂ ਤਾਂ ਰੋਟੀ ਲੈ ਕੇ ਤੁਰ ਪਈ, ਪਰ ਰਾਹ 'ਚ ਬਾਣੀਏ ਦੀ ਹੱਟੀ ਤੇ ਬੈਠ ਕੇ ਉਹ ਤਾਂ ਖਾਣ ਪੀਣ 'ਚ ਵਿਅਸਤ ਹੋ ਗਈ ਤੇ ਉੱਥੇ ਉਹਨੂੰ ਇੰਨਾ ਚਿਰ ਲੱਗ ਗਿਆ, ਬਸ ਖੇਤ ਗਈ ਹੋਈ ਨਹੀਂ। ਤੇ ਇੱਧਰ ਭਈ ਉਹ ਜ਼ਿਮੀਂਦਾਰ ਨੇ ਬੀ ਦਾ ਸਿੱਟਾ ਦੇ ਤਾ। ਤੇ ਇੰਨੇ ਨੂੰ ਜਦੋਂ ਉਹਨੇ ਨਿਗਾਹ ਮਾਰੀ ਤਾਂ ਉਹਦੇ ਘਰ ਵਾਲੀ ਭਈ ਖੇਤ ਕੰਨੀ ਨੂੰ ਤੁਰੀ ਆਉਂਦੀ ਐ। ਤੇ ਇੱਧਰ ਜਿਹੜਾ ਜ਼ਿਮੀਂਦਾਰ ਸੀ, ਉਹ ਭਈ ਜਿਹੜਾ ਖੇਤ ਦੀ ਵੱਟ ਤੇ ਇੱਕ ਛੋਟਾ ਜਿਹਾ ਬਰੋਟਾ ਹਰਾ ਹੋਇਆ ਸੀ, ਬੋਹੜ ਕਹਿ ਲਈਏ, ਉਹਦੀ ਛਾਵੇਂ ਟੇਢਾ ਹੋ ਕੇ ਪੈ ਗਿਆ ਲੰਮਾ। ਤੇ ਇੰਨੇ ਨੂੰ ਉਹਦੀ ਵਹੁਟੀ ਆਈ, ਆ ਕੇ ਉਹਨੂੰ ਲੰਮਾ ਪਿਆ ਦੇਖ ਕੇ ਰੋਹਬ ਨਾਲ ਕਹਿੰਦੀ, "ਉੱਠ ਕੇ ਰੋਟੀ ਖਾ ਲੈ।" ਤਾਂ ਉਹ ਮੂਹਰੋਂ ਕਹਿੰਦਾ, "ਮੈਂ ਨਹੀਂ ਖਾਣੀ।" ਉਹ ਤਿਲ ਚੌਲੀ ਤਾਂ ਪਹਿਲਾਂ ਹੀ ਖਾ ਕੇ ਆਇਆ ਸੀ, ਗੰਨਾ ਚੂਪ ਲਿਆ ਸੀ, ਇੰਨੇ ਨਾਲ ਉਹ ਰੱਜਿਆ ਹੋਇਆ ਸੀ। ਉਹਦਾ ਕਿੱਥੇ ਜੀਅ ਕਰਦਾ ਸੀ ਰੁੱਖੀਆਂ ਮਿੱਸੀਆਂ ਖਾਣ ਨੂੰ। ਤੇ ਉਹਦੀ ਵਹੁਟੀ ਭਈ ਦੁਬਾਰੇ ਮੱਥੇ ਵੱਟ ਪਾ ਕੇ ਬੋਲੀ, ਕਹਿੰਦੀ, "ਕੀ ਗੱਲ ਐ, ਤੈਨੂੰ ਕਿਤੇ ਸੱਪ ਤਾਂ ਨਹੀਂ ਲੜ ਗਿਆ? ਤੂੰ ਰੋਟੀ ਕਿਉਂ ਨਹੀਂ ਖਾਂਦਾ?" ਉਹਨੇ ਆਖਿਆ ਵੀ, ਮੂਹਰੋਂ ਕਹਿੰਦਾ, "ਹਾਂ," ਕਹਿੰਦਾ, "ਸੱਪ ਲੜ ਗਿਆ।" ਵਹੁਟੀ ਨੇ ਫੇਰ ਆਖਿਆ ਮਜ਼ਾਕ ਜਿਹਾ ਕਰਦੀ ਨੇ, ਕਹਿੰਦੀ, "ਕਿੱਡਾ ਕੁ ਸੀ ਸੱਪ?" ਉਹ ਕਹਿੰਦਾ, "ਸੱਪ ਤਾਂ," ਕਹਿੰਦਾ, "ਪੌਣੇ ਗੰਨੇ ਜਿੱਡਾ ਸੀ।" ਵਹੁਟੀ ਨੂੰ ਭਈ ਆਪਦੀ ਜਿਹੜੀ ਕਰਤੂਤ ਸੀ ਉਹਦੇ ਤੇ ਥੋੜ੍ਹਾ ਜਿਹਾ ਸ਼ੱਕ ਹੋ ਗਿਆ। ਤਾਂ ਉਹਨੇ ਉਹਦੀ ਪੁੱਛਿਆ ਝੱਟ ਦੇਣੀ, ਕਹਿੰਦੀ, "ਸੱਪ ਕਿਸ ਤਰ੍ਹਾਂ ਦਾ ਸੀ?" ਉਹ ਫੇਰ ਦੱਸਦਾ ਹੈ, ਕਹਿੰਦਾ, "ਤਿਲ ਚੌਲੀ ਦੇ ਰੰਗਾਂ ਵਰਗਾ ਸੀ।" ਤੇ ਜਿਹੜੀ ਘਰ ਵਾਲੀ ਸੀ, ਉਹਦੇ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਤੇ ਹੱਕੀ ਬੱਕੀ ਜਿਹੀ ਹੋ ਗਈ। ਰੋਟੀਆਂ ਨਾਲ ਹੀ ਲੈ ਕੇ ਸੜੀ ਬਲੀ ਜਿਹੀ ਬਾਹੋ ਤਾਹੀ ਭਈ ਉਹ ਤਾਂ ਘਰ ਕੰਨੀ ਨੂੰ ਤੁਰ ਪਈ ਤੇ ਘਰੇ ਪਹੁੰਚ ਕੇ ਸਿੱਧੀ ਸਵਾਤ ਕੰਨੀ ਨੂੰ ਹੋ ਗਈ। ਤੇ ਜਾ ਕੇ ਦੇਖਿਆ ਚਰਖੇ ਕੋਲੇ ਰੱਖਿਆ ਹੋਇਆ ਨਾ ਤਾਂ ਗੰਨਾ ਸੀ, ਨਾ ਸਿੱਕੂ ਦੇ ਵਿੱਚ ਤਿਲ ਚੌਲੀ ਸੀ। ਹੁਣ ਢੋਲ ਦਾ ਪੋਲ ਖੁੱਲ੍ਹ ਗਿਆ ਸੀ ਤੇ ਉਹਦਾ ਘਰ ਵਾਲਾ ਉਹਦੀਆਂ ਕਾਲੀਆਂ ਕਰਤੂਤਾਂ ਨੂੰ ਜਮਾਂ ਜਾਣ ਗਿਆ ਸੀ ਵੀ ਕੀ ਕਰਦੀ ਐ ਇਹ, ਕੀ ਖਾਂਦੀ ਪੀਂਦੀ ਐ, ਵੀ ਐਸ ਲੁੱਟਦੀ ਐ। ਤੇ ਉਹਨੂੰ ਪਤਾ ਲੱਗ ਗਿਆ ਸੀ ਵੀ ਜ਼ਰੂਰ ਦਾਲ 'ਚ ਕੁਛ ਕਾਲਾ ਐ। ਤੇ ਉਹ ਦਿਨ ਤਾਂ ਉਹ ਜ਼ਿਮੀਂਦਾਰ ਨੇ ਕੋਈ ਜ਼ਿਆਦੇ ਗੱਲ ਨਾ ਚੱਕੀ, ਵੀ ਜ਼ਿਆਦੇ ਆ ਕੇ ਵੀ ਨਾ ਕੁਛ ਕਿਹਾ। ਪਰ ਉਸ ਦਿਨ ਤੋਂ ਬਾਅਦ ਉਹਨੂੰ ਉਹ ਬਹੁਤ ਬੁਰੀ ਜਾਣਨ ਲੱਗ ਗਿਆ ਤੇ ਕਦੇ ਮੌਕਾ ਮਿਲਦਾ ਤਾਂ ਦੋ ਚਾਰ ਪੁਰਾਣੀਆਂ ਵੀ ਮਾਰਦਾ ਉਹਦੇ, ਕਿਉਂ ਗੁੱਸਾ ਅੰਦਰ ਹੋਰ ਹੁੰਦਾ, ਕੋਈ ਮਾੜੀ ਮੋਟੀ ਵੀ ਨੋਕ ਝੋਕ ਹੁੰਦੀ, ਬਸ ਮਾਰਦਾ ਉਹਦੇ। ਉਹੀ ਗੱਲ ਸੀ ਵੀ ਜਦੋਂ ਕੋਈ ਘਰ ਕਰ ਜੇ ਗੱਲ, ਫਿਰ ਉਹੀ ਗੱਲ ਮੂਹਰੇ ਆਉਂਦੀ ਆ, ਚਾਹੇ ਗੱਲ ਕੋਈ ਹੋਰ ਹੋਵੇ। ਤੇ ਜਿਹੜੀ ਜਨਾਨੀ ਉਹ ਆਪ ਮੁਹਾਰੇ ਚੱਲਦੀ ਸੀ ਤੇ ਮਨ ਆਈਆਂ ਕਰਦੀ ਸੀ, ਉਹ ਹੁਣ ਬਹੁਤ ਦੁਖੀ ਰਹਿਣ ਲੱਗ ਗਈ ਤੇ ਉਹਦੇ ਤਾਂ ਨੱਕ 'ਚ ਦਮ ਆ ਗਿਆ। ਜਿਹੜੇ ਰਾਹ ਖੇਤ ਰੋਜ਼ ਰੋਟੀ ਲੈ ਕੇ ਜਾਂਦੀ ਸੀ, ਉਹ ਰਾਹ ਪਿੰਡ ਵਿੱਚੋਂ ਬਾਹਰ ਖੇਤਾਂ ਤੋਂ ਥੋੜ੍ਹੀ ਕੁ ਦੂਰ ਇੱਕ ਡੇਰਾ ਬਣਿਆ ਹੋਇਆ ਸੀ ਤੇ ਉਹ ਆਪ ਸਹੇੜੇ ਦੁੱਖ ਵਾਲੀ ਜਨਾਨੀ ਰੋਟੀਆਂ ਰੱਖ ਕੇ, ਜੁੱਤੀ ਲਾਹ ਕੇ ਤੇ ਉਹ ਡੇਰੇ 'ਚ ਮੱਥਾ ਟੇਕਦੀ ਸੀ ਤੇ ਸੁੱਖਣਾ ਸੁੱਖ ਲਈ। ਕਹਿੰਦੀ, "ਹੇ ਬਾਬਾ ਡੇਰੇ ਵਾਲਿਆ, ਮੇਹਰਾਂ ਵਾਲਿਆ ਬਾਬਿਆ, ਮੇਰੇ ਘਰ ਵਾਲਾ ਅੰਨ੍ਹਾ ਹੋ ਜੇ ਤਾਂ ਮੈਂ ਤੇਰੇ ਸੱਤ ਮਲੰਗਾਂ ਨੂੰ ਰੋਟੀ ਖਵਾਊਂਗੀ।" ਤੇ ਉਹ ਜਦੋਂ ਵੀ ਲੰਘਿਆ ਕਰੇ ਰੋਟੀ ਲੈ ਕੇ ਉੱਥੋਂ ਦੀ, ਉੱਥੇ ਹੀ ਮੱਥਾ ਟੇਕਣ ਖੜ੍ਹ ਜਿਆ ਕਰੇ। ਤੇ ਇੱਧਰ ਭਾਈ ਉਹ ਜ਼ਿਮੀਂਦਾਰ ਨੂੰ ਵੀ ਸ਼ੱਕ ਹੋ ਗਿਆ ਵੀ ਇਹ ਰੋਜ਼ ਆ ਕੇ ਇੱਥੇ ਰੁਕਦੀ ਐ, ਵੀ ਇੱਥੇ ਕਰਦੀ ਕੀ ਐ ਇਹ? ਤਾਂ ਇੱਕ ਦਿਨ ਭਾਈ ਉਹਨੇ ਕੀ ਕੀਤਾ, ਉਹ ਤਾਂ ਆਪਦੀ ਵਹੁਟੀ ਦੇ ਆਉਣ ਤੋਂ ਪਹਿਲਾਂ ਉੱਥੇ ਡੇਰੇ ਦੇ ਵਿੱਚ ਲੁੱਕ ਕੇ ਖੜ੍ਹ ਗਿਆ। ਤੇ ਜਦੋਂ ਉਹਨੇ ਕਰਕੇ ਅੱਖਾਂ ਬੰਦ ਕਿਹਾ ਵੀ ਜੇ ਮੇਰੇ ਘਰ ਵਾਲਾ ਅੰਨ੍ਹਾ ਹੋ ਜੇ, ਵੀ ਰੋਟੀ ਖਵਾਊਂਗੀ ਸੱਤ ਮਲੰਗਾਂ ਨੂੰ, ਤਾਂ ਮੂਹਰੋਂ ਉਹਨੇ ਭਾਈ ਕੱਢੀ ਬਾਜ, ਕਹਿੰਦਾ, "ਜਾ, ਤੇਰੀ ਮੁਰਾਦ ਪੂਰੀ ਹੋ ਜੂ, ਜੇ ਤੂੰ ਆਪਦੇ ਘਰ ਵਾਲੇ ਨੂੰ 16 ਦਿਨ ਲਗਾਤਾਰ ਕੜਾਹ ਪ੍ਰਸਾਦ ਖਵਾਏਂਗੀ, 16ਵੇਂ ਦਿਨ ਅੰਨ੍ਹਾ ਹੋ ਜੂ।" ਤੇ ਇਹ ਗੱਲ ਸੁਣ ਕੇ ਭਾਈ ਉਹ ਤਾਂ ਬਹੁਤ ਖੁਸ਼ ਹੋਈ ਤੇ ਸਾਰੀ ਗੱਲ ਜਾ ਕੇ ਉਹ ਬੰਦੇ ਲਵੇ ਦੱਸਤੀ ਜਿਹਦੇ ਲਵੇ ਉਹਦਾ ਬਾਹਲਾ ਆਉਣ ਜਾਣ ਸੀ। ਤੇ ਇਹ ਗੱਲ ਸੁਣ ਕੇ ਉਹ ਕਹਿੰਦਾ ਵੀ ਜੇ, ਕਹਿੰਦਾ, ਇਹੋ ਜੇ ਵੀ ਜਿਹੜਾ ਰਾਸ਼ਨ ਆ 16 ਦਿਨਾਂ ਦੇ ਕੜਾਹ ਦਾ, ਉਹ ਮੈਂ ਲਿਆ ਦੂੰ, ਕਹਿੰਦਾ ਸਾਰਾ ਮੇਰਾ, ਬਸ ਤੂੰ ਕੇਰਾਂ ਆਪਾਂ ਕੌੜਾ ਘੁੱਟ ਭਰ ਲੈਨੇ ਆਂ, ਜਿਹੜਾ ਵੀ ਖਰਚਾ ਹੋਊਗਾ ਵੀ ਕੋਈ ਗੱਲ ਨਹੀਂ, ਝੱਲ ਲਾਂਗੇ, ਵੀ ਪਰ ਇਹ ਬਲਾ ਗਲੋਂ ਲਹਿਣੀ ਚਾਹੀਦੀ ਐ, ਵੀ ਉਦੂੰ ਬਾਅਦ ਆਪਾਂ ਕਰਾਂਗੇ ਮੌਜਾਂ। ਤੇ ਦੂਜੇ ਦਿਨ ਉਹ ਜਨਾਨੀ ਭਾਈ ਰੁੱਖੀਆਂ ਮਿੱਸੀਆਂ ਰੋਟੀਆਂ ਦੀ ਥਾਵੇਂ ਕੜਾਹ ਕਰਕੇ ਲੈ ਗਈ ਤੇ ਬਾਹਲੀ ਨਿਮਰਤਾ ਜੀ ਨਾਲ ਉਹਨੂੰ ਕਹਿੰਦੀ, ਕਹਿੰਦੀ, "ਤੂੰ ਦਿਨੇ ਰਾਤ ਵਾਹੀ ਕਰਦਾ ਏਂ, ਵੀ ਤੇਰਾ ਤਾਂ ਸਰੀਰ ਘਸਦਾ ਜਾਂਦਾ ਏ, ਵੀ ਕਿੰਨਾ ਅੱਗੇ ਨਾਲੋਂ ਲਿੱਸਾ ਹੋ ਗਿਆ ਤੂੰ।"
ਹੁਣ ਤਾਂ ਮੈਂ ਰੋਜ਼ ਤੈਨੂੰ ਕੜਾਹ ਕਰਕੇ ਖਵਾਇਆ ਕਰੂੰ, ਜਿੰਨਾ ਚਿਰ ਤੂੰ ਤਕੜਾ ਨਹੀਂ ਹੁੰਦਾ। ਐਂ ਤਾਂ ਤੂੰ ਛੇਤੀ ਬੁੜ੍ਹਾ ਹੋ ਜਾਏਂਗਾ। ਤੇ ਉਹ ਭਾਈ ਜ਼ਿਮੀਂਦਾਰ ਨੂੰ ਤਾਂ ਹੁਣ ਪਤਾ ਹੀ ਸੀ, ਉਹਨੇ ਚੁੱਪ ਜੇ ਕਰਕੇ ਫੜਿਆ ਤੇ ਖਾ ਗਿਆ ਸਾਰਾ ਕੜਾਹ। ਤੇ ਐਂ ਚੱਲੀ ਗਿਆ। ਉਹ ਆਪਦੇ ਘਰ ਵਾਲੇ ਨੂੰ ਰੋਜ਼ ਕੜਾਹ ਖਵਾਇਆ ਕਰੇ ਤੇ ਉਹ ਖਾ ਜਾ ਕਰੇ ਪੂਰਾ ਸਵਾਦ ਨਾਲ। ਤੇ ਕਦੇ ਕਦੇ ਉਹਨੂੰ ਨਾਟਕ ਜਿਹਾ ਕਰਦਾ ਕਿਹਾ ਕਰੇ, ਮੇਰੀ ਤਾਂ ਨਿਗਾਹ ਜਿਹੀ ਘਟਦੀ ਜਾਂਦੀ ਐ। ਤੇ ਉਹ ਵੀ ਭਾਈ ਅੰਦਰੋਂ ਖੁਸ਼ ਹੋਇਆ ਕਰੇ ਵੀ ਅਸਰ ਤਾਂ ਹੋ ਹੀ ਜਾਂਦਾ ਐ। ਤੇ ਅੰਤ ਨੂੰ ਜਿੱਦੇ 16ਵਾਂ ਦਿਨ ਆ ਗਿਆ ਤੇ ਉਹ ਤਾਂ ਕਹਿੰਦਾ, ਮੈਨੂੰ ਤਾਂ ਜਮੀ ਨਹੀਂ ਦਿਖਦਾ, ਕਹਿੰਦਾ, ਮੈਨੂੰ ਤਾਂ ਦਿਖਣਾ ਬੰਦ ਹੋ ਗਿਆ। ਮਾੜੀ ਜਿਹੀ ਚੰਘਿਆਰ ਜਿਹੀ ਮਾਰਿਆ ਕਰੇ। ਤੇ ਉਹ ਕੋਲ ਬਹਿ ਕੇ ਕਹਿੰਦੀ, ਓਹੋ, ਇਹ ਤਾਂ ਬੜੀ ਮਾੜੀ ਗੱਲ ਹੋਈ, ਕਹਿੰਦੀ, ਹੁਣ ਮੇਰਾ ਕੀ ਹਾਲ ਹੋਊਗਾ, ਕੌਣ ਮੈਨੂੰ ਕਮਾਈ ਕਰਕੇ ਖਵਾਊਗਾ? ਕਹਿੰਦੀ, ਮੈਂ ਤਾਂ ਸੱਤ ਮਲੰਗਾਂ ਨੂੰ ਸੱਦ ਕੇ ਰੋਟੀ ਖਵਾਉਣੀ ਆ, ਵੀ ਜੇ ਰੱਬ ਤੇਰਾ ਭਲਾ ਕਰ ਦੇ, ਵੀ ਜੇ ਤੇਰੀ ਨਿਗਾਹ ਮੁੜ ਆਵੇ। ਤੇ ਮਾੜੇ ਜਿਹੇ ਹੋਰ ਖੇਖਣ ਜੇ ਲੱਗ ਗਈ ਕਰਨ, ਕਹਿੰਦੀ, ਮੇਰੇ ਸਿਰ ਦਿਆ ਸਾਈਆਂ, ਵੀ ਇਹ ਰੱਬ ਨੇ ਆਪਣੇ ਨਾਲ ਕੀ ਕੀਤਾ, ਜਿਵੇਂ ਕਰਦੀਆਂ ਹੁੰਦੀਆਂ ਨੇ ਜਨਾਨੀਆਂ। ਤੇ ਇਹੀ ਗੱਲਾਂ ਕਰਦੀ ਕਰਦੀ ਨੇ ਉਹਨੇ ਖੀਰ ਧਰਤੀ ਤੇ ਸੱਤ ਥਾਲੀਆਂ 'ਚ ਪਾਤੀ। ਅੱਠਵੀਂ ਥਾਲੀ 'ਚ ਜਿਹੜੀ ਉਹਨੇ ਖੀਰ ਪਾਈ, ਲਿਆ ਕੇ ਹੱਟੀ ਤੋਂ ਉਹਦੇ 'ਚ ਜ਼ਹਿਰ ਪਾਤਾ ਤੇ ਥਾਲ ਰੱਖ ਲਿਆ ਅੱਡ, ਵੀ ਆਪਦੇ ਘਰ ਵਾਲੇ ਨੂੰ ਖਵਾਊਂਗੀ। ਉਹ ਥਾਲੀ ਅੱਡ ਢੱਕ ਕੇ ਇੱਕ ਪਾਸੇ ਰੱਖਤੀ ਤੇ ਉਹਨੂੰ ਤਾਂ ਇਹ ਸੀ ਅੰਨ੍ਹਾ ਹੈ, ਪਰ ਉਹ ਦੇਖੀ ਸਾਰਾ ਕੁਝ ਜਾਂਦਾ ਸੀ। ਤੇ ਐਂ ਭਾਈ ਉਹ ਖੁਸ਼ ਹੋਈ ਭੱਜੀ ਫਿਰਦੀ ਐ। ਤੇ ਐਨੇ ਨੂੰ ਉਹਨੂੰ ਸੋਟਾ ਫੜਾਤਾ ਉਹਨੇ ਤੇ ਕਹਿੰਦੀ, ਤੂੰ ਆਹ ਸੋਟਾ ਖੜਕਾਈ ਜਾਈਂ ਵੀ ਕਿਤੇ ਕੋਈ ਕੁੱਤਾ ਬਿੱਲਾ ਨਾ ਖੀਰ ਜੂਠੀ ਕਰ ਜੇ। ਮੈਂ ਜਾ ਕੇ ਡੇਰੇ ਚੋਂ ਮਲੰਗ ਸੱਦ ਕੇ ਲਿਆਉਣੀ ਆ। ਉਹ ਚਾਈਂ ਚਾਈਂ ਗਈ ਤੇ ਮਲੰਗ ਸੱਦ ਕੇ ਭਾਈ ਭੱਜੀ ਭੱਜੀ ਮੁੜ ਆਈ। ਤੇ ਘਰ ਵਾਲੇ ਨੇ ਪਿੱਛੋਂ ਮੌਕਾ ਜਿਹਾ ਤਾੜ ਕੇ ਜਿਹੜੀਆਂ ਉਹ ਸੱਤ ਥਾਲੀਆਂ ਸੀ, ਉਹਦੇ 'ਚ ਤਾਂ ਸਾਰੀ ਉਹ ਜ਼ਹਿਰ ਵਾਲੀ ਖੀਰ ਰਲਾਤੀ। ਤੇ ਜਿਹੜੀ ਜ਼ਹਿਰ ਵਾਲੀ ਥਾਲੀ ਸੀ, ਉਹਦੇ 'ਚ ਚੰਗੀ ਚੰਗੀ ਖੀਰ ਕੱਢ ਕੇ ਅੱਡ ਰੱਖ ਲਈ। ਤੇ ਉਸੇ ਤਰ੍ਹਾਂ ਹੀ ਉਹ ਸੱਤ ਥਾਲੀਆਂ ਉਹਨੇ ਰੱਖਤੀਆਂ ਟਕਿਆ ਕੇ ਤੇ ਆਪਦੇ ਵਾਲੀ ਵੀ ਅੱਡ ਪਾਸੇ ਰੱਖ ਲਈ। ਤੇ ਜਦੋਂ ਨੂੰ ਭਾਈ ਉਹ ਜਿਹੜੀ ਔਰਤ ਸੀ, ਉਹ ਸੱਦ ਕੇ ਲਿਆਈ ਡੇਰੇ ਚੋਂ ਮਲੰਗਾਂ ਨੂੰ, ਤਾਂ ਮੂਹਰੇ ਮੂਹਰੇ ਆਪ ਭੱਜੀ ਆਉਂਦੀ ਐ, ਕਿਉਂ ਚਾਈ ਇੰਨਾ ਸੀ। ਤੇ ਜਦੋਂ ਲੰਘਣ ਲੱਗੀ ਘਰ ਵਾਲੇ ਦੇ ਕੋਲ ਦੀ ਚੁੱਪ ਜੇ ਕਰਕੇ, ਤਾਂ ਉਹਨੂੰ ਤਾਂ ਭਾਈ ਉਹ ਜਿਹੜੀ ਸੋਟਾ ਫੜਾਇਆ ਸੀ, ਠਾਹ ਦੇਣੇ ਮਾਰਿਆ। ਤੇ ਮਾਰ ਕੇ ਕਹਿੰਦਾ, ਪਾਸੇ ਹੋ ਜਾ, ਕਹਿੰਦਾ, ਨਹੀਂ ਜਾਨ ਕੱਢ ਦੂੰ ਕੁੱਤਿਆ। ਤੇ ਉਹਦੀ ਤਾਂ ਚੀਕ ਨਿਕਲ ਗਈ ਜਦੋਂ ਵੱਜਾ ਸਾਰੇ ਜ਼ੋਰ ਦਾ।
ਤੇ ਪਰ ਉਹ ਅੰਦਰੋਂ ਖੁਸ਼ ਸੀ, ਕਹਿੰਦੀ ਵੀ ਆਹ ਤਾਂ ਸੱਚੀਓਂ ਅੰਨ੍ਹਾ ਹੋ ਗਿਆ ਵੀ, ਤਾਂ ਹੀ ਮੈਨੂੰ ਕੁੱਤਾ ਸਮਝੀ ਜਾਂਦਾ ਵੀ। ਤੇ ਅੱਗੇ ਪਿੱਛੇ ਭਾਈ ਜਿਹੜੇ ਉਹ ਸੱਤ ਮਲੰਗ ਲੈਣ ਗਈ ਸੀ, ਉਹ ਆ ਗਏ ਤੇ ਵਿਹੜੇ 'ਚ ਖੜ੍ਹ ਗਏ ਤੇ ਉਹਨਾਂ ਦੇ ਸਾਧੂਆਂ ਵਾਲੇ ਚੋਲੇ ਪਾਏ ਤੇ ਸਾਰਿਆਂ ਦੇ ਗਲਾਂ 'ਚ ਇੱਕੋ ਜਿਹੀਆਂ ਤਸਬੀਆਂ ਤੇ ਸਿਰਾਂ ਤੋਂ ਨੰਗੇ ਤੇ ਹੱਥਾਂ 'ਚ ਠੂਠੇ ਫੜੇ ਤੇ ਲੈ ਕੇ ਰੱਬ ਦਾ ਨਾਂ ਰੱਖ ਤੇ ਉਹਨਾਂ ਮੂਹਰੇ ਥਾਲ ਤੇ ਲੱਗ ਗਏ ਖੀਰ ਖਾਣ। ਤੇ ਜਿਹੜਾ ਉਹਦੇ ਭਾਣੇ ਜ਼ਹਿਰ ਵਾਲਾ ਥਾਲ ਸੀ, ਉਹ ਲਿਆ ਕੇ ਉਹ ਜਨਾਨੀ ਨੇ ਆਪਦੇ ਘਰ ਵਾਲੇ ਨੂੰ ਫੜਾਤਾ ਤੇ ਉਹ ਵੀ ਰੱਖ ਕੇ ਗੋਡਿਆਂ ਤੇ ਲੱਗ ਗਿਆ ਖਾਣ। ਮਾੜੀ ਮੋਟੀ ਡੋਲੀ ਜੇ ਗਿਆ ਵੀ ਇਹਨੂੰ ਐਂ ਜੇ ਲੱਗੇ ਵੀ ਇਹਨੂੰ ਕਿਹੜਾ ਦਿਖਦਾ ਹੈ, ਤੇ ਹੱਥ ਪੈਰ ਜੇ ਮਾਰੀ ਗਿਆ ਵਿੱਚ ਹੀ। ਤੇ ਇੰਨੇ ਨੂੰ ਖੀਰ ਖਾਣ ਦੀ ਦੇਰ ਸੀ, ਜਿਹੜੇ ਉਹ ਮਲੰਗ ਲਿਆਈ ਸੀ, ਉਹ ਤਾਂ ਸੁਸਰੀ ਵਾਂਗੂ ਸੌਂ ਗਏ ਤੇ ਵਿਚਾਰਿਆਂ ਦੀਆਂ ਦੇਹਾਂ ਤਖਤੇ ਵਾਂਗੂ ਆਕੜ ਗਈਆਂ ਤੇ ਸੁੱਖਣਾ ਖਾਣ ਆਏ ਬੇਦੋਸ਼ੀ ਮਾਰੇ ਗਏ। ਤੇ ਜਿਹੜੀ ਉਹ ਜਨਾਨੀ ਸੀ, ਉਹਦੇ ਭਾਅ ਦੀ ਤਾਂ ਹਨੇਰਾ ਛਾ ਗਿਆ ਦਿਨ ਦੇਵੀਂ। ਉਹਨੇ ਤਾਂ ਜ਼ਿਮੀਦਾਰ ਨੇ ਖਾ ਕੇ ਖੀਰ ਮੁੱਛਾਂ ਮਰੋੜੀ ਜਾਵੇ। ਤੇ ਇੰਨੇ ਨੂੰ ਉੱਠ ਖੜ੍ਹਿਆ ਭਈ ਉਹ, ਤੇ ਜਿਹੜਾ ਸੋਟਾ ਉਹਨੂੰ ਫੜਾ ਕੇ ਗਈ ਸੀ, ਮਾਰ ਮਾਰ ਪਾਸੇ ਸਜਾ ਤੇ।